ਸਾਰੀ ਬੈਂਕ ਦੇ ਅੰਦਰ ਦੇ ਸ਼ੋਰ ਮਾਰਨਾ, ਸਾਰੀ ਬੈਂਕ ਉੱਪਰ ਹੀ ਪਈ ਹੈ।
ਸਾਰੇ ਅਮਲੋਹ ਤੇ ਇੱਕ ਵੀ ਬੈਂਕ ਖੁੱਲੀ ਨਹੀਂ, ਪਤਾ ਕਰ ਲਓ।
ਵੇਲੇ ਦੀ ਖਬਰ ਤੁਹਾਨੂੰ ਸਾਂਝੀ ਕਰ ਰਿਹਾ ਕਿ ਜਿੱਥੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਦਿੱਤੇ ਪੰਜਾਬ ਬੰਦ ਦੇ ਸੱਦੇ ਨੂੰ ਜਗ੍ਹਾ ਜਗ੍ਹਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਉੱਥੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸਨਅਤੀ ਸ਼ਹਿਰ ਮੰਡੀ ਗੋਬਿੰਦਗੜ੍ਹ ਵਿਖੇ ਕਿਸਾਨਾਂ ਵੱਲੋਂ ਬਾਜ਼ਾਰਾਂ ਵਿੱਚ ਜਾ ਦੁਕਾਨਾਂ ਬੰਦ ਕਰਵਾਈਆਂ ਜਾ ਰਹੀਆਂ ਨੇ। ਤਾਂ ਇਸ ਦੇ ਨਾਲ ਹੀ ਕਿਸਾਨਾਂ ਨਾਲ ਲੋਕਾਂ ਦੀ ਦੁਕਾਨਾਂ ਬੰਦ ਕਰਾਉਣ ਨੂੰ ਲੈ ਕੇ ਤਿੱਖੀ ਬਹਿਸ ਹੋਈ ਹੈ। ਇੰਨਾ ਨਹੀਂ ਬਲਕਿ ਕਿਸਾਨਾਂ ਦੇ ਵੱਲੋਂ ਜਿਹੜੇ ਬੈਂਕ ਖੁੱਲੇ ਹੋਏ ਸੀ, ਉਹਨਾਂ ਨੂੰ ਵੀ ਬੰਦ ਕਰਵਾਇਆ ਗਿਆ ਹੈ। ਤਕਰਾਰਬਾਜ਼ੀ ਹੋਈ ਹੈ, ਕੁਝ ਦੁਕਾਨਦਾਰਾਂ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ। ਹਾਲਾਂਕਿ ਦੁਕਾਨਦਾਰਾਂ ਦਾ ਇਹ ਵੀ ਕਹਿਣਾ ਹੈ ਕਿ ਤੁਸੀਂ ਬੰਦ ਦਾ ਸੱਦਾ ਦੇ ਸਕਦੇ ਹੋ, ਪਰ ਦੁਕਾਨ ਬੰਦ ਕਰਨੀ ਜਾਂ ਖੋਲ੍ਹਣੀ ਹੈ ਉਹਨਾਂ ਦੁਕਾਨਦਾਰਾਂ ਦੀ ਮਰਜ਼ੀ ਹੈ। ਇੰਨਾ ਹੀ ਨਹੀਂ ਬਲਕਿ ਇੱਕ ਦੁਕਾਨਦਾਰ ਬੀਬੀ ਨੇ ਇਹ ਵੀ ਕਹਿ ਦਿੱਤਾ ਹੈ ਕਿ ਕਿਰਪਾ ਕਰਕੇ ਸਾਨੂੰ ਮਾਫ ਕਰੋ, ਤੁਸੀਂ ਸਾਡੇ ਤੇ ਮਿਹਰ ਕਰੋ, ਅਸੀਂ ਦੁਕਾਨਾਂ ਅ, ਬੰਦ ਕਰ ਕਿੱਥੇ ਜਾਵਾਂਗੇ? ਸਾਡੇ ਵੱਲੋਂ ਦਿੱਤੇ ਲੋਨ ਕੌਣ ਮਾਫ ਕਰਾਏਗਾ? ਤੁਹਾਡੇ ਕਰਜ਼ੇ ਮਾਫ ਹੋ ਜਾਂਦੇ ਨੇ, ਅ, ਸਾਡੇ ਕਰਜ਼ੇ ਮਾਫ ਨਹੀਂ ਹੁੰਦੇ। ਤਾਂ ਬੀਬੀ ਨੇ ਗੱਲ ਕਹਿ ਦਿੱਤੀ ਹੈ। ਤਾਂ ਇਸ ਤੋਂ ਇਲਾਵਾ ਹੋਰ ਕਿਹੜੀਆਂ ਗੱਲਾਂ ਹੋਈਆਂ ਨੇ, ਤੁਸੀਂ ਹੀ ਸੁਣੋ।
ਅਮਲੋਹ ਦੇ ਵਿੱਚ ਇੱਕ ਵੀ ਦੁਕਾਨ ਖੁੱਲੀ ਦਿਖਾ ਲਓ, ਇੱਕ ਵੀ ਬੈਂਕ ਖੁੱਲੀ ਦਿਖਾ ਲਓ।
ਚਲੋ ਸਾਡੇ ਨਾਲ ਬੈਠੋ ਤੁਸੀਂ।
ਡੈਰੀਆਂ ਵੀ ਬੰਦ ਨੇ। ਜੇ ਤੁਹਾਨੂੰ ਸਹੀ ਗੱਲ ਪਤਾ, ਲੰਗਰ ਵੀ ਬੰਦ ਆ ਅੱਜ ਦੇ ਦਿਨ ਉੱਥੇ।
ਨਹੀਂ ਕੋਈ ਨੂੰ ਹੁਣੀ ਹੋ ਰਿਹਾ।
ਨਹੀਂ, ਬੰਦ ਨਹੀਂ ਕਰਾਉਂਦੇ ਧੱਕੇ ਨਾਲ। ਤੁਹਾਨੂੰ ਧੱਕਾ ਕਰਾਈ ਉਹ ਤੋਂ ਸਾਥ ਲੈਂਦੇ ਆ।
ਧੱਕਾ ਹੋ ਰਿਹਾ, ਧੱਕਾ
ਧੱਕਾ ਜ਼ਬਰਦਸਤੀ, ਇਹ ਧੱਕਾ ਇਹ ਜੀ।
ਬੰਦ ਕਰਾ ਕੇ
ਵੀਰੇ, ਤੁਸੀਂ ਕਹਿੰਦੇ ਧੱਕਾ, ਦੱਸੋ ਧੱਕਾ ਕਾਹਦੇ ਵਾਸਤੇ ਜੀ?
ਹੋ ਜਾਓ ਜੀ, ਹੋ ਜਾਓ। ਬੰਦਾ ਦੀ ਮਰਜ਼ੀ ਨਾਲ ਉਹ ਮੁੰਡਾ ਕਹਿ ਕੇ ਗਿਆ ਸੀ, ਕਹਿੰਦਾ ਦੇਖਦੇ ਆ ਅਸੀਂ।
ਉਹ ਕਹਿ ਕੇ ਗਿਆ ਉਹਦੇ ਹੁਣ ਆ ਜਾ, ਹੁਣ ਕਹਿ ਦਿੰਦੇ ਯਾਰ।
ਉਹਨੂੰ ਦੇਖ ਦੇਖ ਕੇ ਵੀ ਹਾਂ ਸਾਰਾ ਬਾਜ਼ਾਰ ਖੁੱਲਾ।
ਫਿਰ
ਨੁਕਸਾਨ ਕਿਉਂ ਕਰਦੇ ਪਏ ਤੁਸੀਂ?
ਤੁਹਾਡਾ ਕਹਿ ਕੇ
ਕਿਉਂ ਸਾਨੂੰ ਅੱਗੇ ਨਹੀਂ ਦੇਣ ਦਿੰਦੇ ਤੁਸੀਂ? ਅਸੀਂ ਦੁਕਾਨਾਂ ਬੰਦ ਕਰਕੇ ਕਿੱਥੇ ਜਾਵਾਂਗੇ ਅਸੀਂ?
ਮੈਡਮ,
ਸਾਡੇ ਕਰਜ਼ੇ ਮਾਫ ਹੁੰਦੇ ਆ, ਸਾਡੇ ਕਰਜ਼ੇ ਨਹੀਂ ਮਾਫ ਹੁੰਦੇ। ਸਾਡੇ ਕਿਸਾਨਾਂ ਦੇ ਐਡੀ ਐਡੀ ਫੋਰਚੂਨ, ਐਡੀ ਐਡੀ ਮਹਿੰਗੀ ਮਹਿੰਗੀ ਗੱਡੀਆਂ ਤੁਸੀਂ ਚੱਕੀ ਫਿਰਦੇ ਹੋ, ਕਾਹਦੇ ਕਿਸਾਨ ਹੋ ਤੁਸੀਂ? ਸਾਡੇ ਵਰਗਿਆਂ ਕੋਲ ਇੰਨੀ ਮਹਿੰਗੀਆਂ ਗੱਡੀਆਂ।
ਤੁਸੀਂ ਲੈ ਲਓ ਲੋਨ
ਹਾਂ, ਸਾਨੂੰ ਕਰਜ਼ੇ ਮਾਫ
ਪਰਲੇ ਪਾਸੇ ਜਾ।
ਤੁਹਾਡੇ ਤੁਹਾਡੇ ਨੇ ਲੋਨ ਮਾਫ ਹੁੰਦੇ, ਤੁਹਾਡੇ ਅਫਸਰ ਨੇ ਲੋਨ ਮਾਫ
ਕੀ ਹੋਇਆ?
ਬੰਦ ਤਾਂ ਕਰੀ, ਬਾਰਾਂ ਵਜੇ ਤਾਂ ਅਸੀਂ ਖੋਲ ਰਹੇ ਆ ਕੇ। ਸਵੇਰੇ ਨੌ ਵਜੇ ਆ ਕੇ ਤੁਹਾਡਾ ਦੋ ਬੈਠਾ ਬੈਠਾਂਗੇ ਨਾਲ ਤੁਹਾਡੇ।
ਹਾਂ, ਪਰ ਗੱਲ ਇਹ ਆ, ਤੁਸੀਂ ਇਹ ਧੱਕਾ ਨਾ ਕਰੋ। ਗੱਲ ਇਹ ਆ, ਦੇਖੋ, ਅਸੀਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਹਿੰਦੇ ਆ ਵੀ ਆਪਾਂ ਨੇ ਕੰਮ ਨਹੀਂ ਕਰਨਾ, ਤੁਸੀਂ ਸਾਥ ਦਿਓ, ਸਾਥ ਤੋਂ ਬਗੈਰ ਕੰਮ
ਉਹਦੇ ਨਾਲ ਆ ਤੁਹਾਡੇ, ਤੁਸੀਂ ਪੰਜਾਬੀ ਭਾਈ ਹੋ ਤੁਹਾਡੇ।
ਸਾਥ ਦੀ ਲੋੜ ਆ, ਸਾਥ ਦਿਓ।
ਆ ਦੇਖੋ
ਧੰਨਵਾਦ ਜੀ ਤੁਹਾਡਾ। ਜੇ ਬੰਦਾ ਕਹੇਗਾ ਉਹ ਤੁਹਾਡਾ ਧੰਨਵਾਦ ਹੈ ਜੀ।
ਇਹ ਤਮਾਸ਼ਾ ਸੀ।
ਬਿਲਕੁਲ ਨਹੀਂ, ਅਸੀਂ ਰਿਆਇਤ ਨਹੀਂ ਕਰਦੇ।
ਸਾਨੂੰ ਪਤਾ ਹੈ, ਸਾਨੂੰ ਪਤਾ ਹੈ।
ਓਕੇ ਓਕੇ, ਕੋਈ ਗੱਲ ਨਹੀਂ ਵੀਰੇ।
ਤੁਸੀਂ ਕਹੋ ਵੀ ਬੰਦ ਕਰੋ, ਜਿਹਨੇ ਕਰ ਲੂ ਬੰਦ ਕਰ ਲੂਗਾ, ਜਿਹਨੇ ਨਹੀਂ ਕਰਨਾ ਨਾ ਕਰੂਗਾ।
ਤੁਹਾਨੂੰ ਕੋਈ ਕਿਹਾ ਸੀ?
ਇਹ ਕਮਾਲ ਦੀ ਗੱਲ ਹੈ। ਮੈਂ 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 ਲੈਣ ਵਾਸਤੇ ਖ- ਖਾਣ ਪੀਣ ਵਾਲੀ ਚੀਜ਼ਾਂ ਲੈ ਕੇ ਬੰਦ ਹਾਂ।
ਖੁੱਲੀ ਲੈ ਲਓ।
ਹਾਂ, ਬ- ਬੰਦ ਕਿਉਂ ਕਰਨ ਨੂੰ ਕਹਿੰਦੇ ਤੁਸੀਂ ਫਿਰ?
ਬੇਨਤੀ ਕਰੀਏ ਤਾਂ।
ਬੇਨਤੀ ਬੁਨਤੀ ਕੋਈ ਨਹੀਂ ਕਰਦੇ, ਤੁਸੀਂ ਜ਼ਬਰਦਸਤੀ ਕਰਦੇ ਹੋ।
ਸਾਡੇ ਕੋਲ ਰੌਲਾ
ਹਾਂ, ਇਹ ਕੋਈ ਤਰੀਕਾ ਹੈਗਾ? ਤੁਸੀਂ ਕਹੋ ਵੀ ਬੰਦ ਕਰ ਦਿਓ, ਜੇ ਕੋਈ ਬੰਦ ਕਰਦਾ ਕਰੋ, ਨਹੀਂ ਕਰਨਾ ਨਾ ਕਰੋ।
ਉਹਦੀ ਮਰਜ਼ੀ ਆ, ਨਾ
ਮਰਜ਼ੀ ਨਹੀਂ, ਤੁਸੀਂ ਤਾਂ ਜ਼ਬਰਦਸਤੀ ਕਰਦੇ ਹੋ।
ਅਸੀਂ ਤਾਂ ਬੇਨਤੀ ਕਰ
ਹਾਂ, ਬੇਨਤੀ ਬੁਨਤੀ ਨਹੀਂ ਤੁਸੀਂ ਕਰਦੇ ਹੈਗੇ।
ਆਓ ਜੀ, ਆਓ ਦੇਖੋ।
ਆ ਵਿਚਾਰੇ ਖੜੇ ਨੇ ਬਾਹਰ ਸਾਰੇ। ਇਹ ਕੋਈ ਤਰੀਕਾ ਹੈਗਾ ਤੁਹਾਡਾ? ਬੋਲੋ ਹੈ ਨਾ। ਤੁਸੀਂ ਬੰਦ ਕਰਨ ਨੂੰ ਕਹੋ, ਜਿਹਨੇ ਕਰਨਾ ਕਰ ਲਵੇ, ਜਿਹਨੇ ਨਹੀਂ ਕਰਨਾ ਨਾ ਕਰੇ।
ਪਿਆਰ ਨਾਲ ਬੰਦ ਹੱਥ
ਨਹੀਂ, ਇਹ ਜ਼ਬਰਦਸਤੀ ਥੋੜੋ ਹੈ, ਇਹ ਕੋਈ ਤਰੀਕਾ ਹੈਗਾ ਬੰਦ ਕਰਨ ਦਾ? ਉਹ ਖਾਣ ਪੀਣ ਵਾਲੀ ਚੀਜ਼ ਲੈਣ ਆਏ ਆ, ਬੰਦ ਹੈ ਜੀ, ਬੰਦ ਕਰਾ ਕੇ ਹੋ ਗਏ। ਇਹ ਕੋਈ ਤਰੀਕਾ ਹੈਗਾ? ਤੁਸੀਂ ਕਹੋ ਬੰਦ ਕਰਨਾ, ਜਿਹਨੇ ਬੰਦ ਕਰਨਾ ਕਰ ਲੂਗਾ, ਜਿਹਨੇ ਨਹੀਂ ਕਰਨਾ ਨਾ ਕਰੂਗਾ। ਪੰਜਾਬ ਬੰਦ ਹੋਊਗਾ? ਤੁਸੀਂ ਤਾਂ ਝੰਡੇ ਲੈ ਕੇ ਜ਼ਬਰਦਸਤੀ ਕਰਦੇ ਹੋ, ਖਾਣ ਪੀਣ ਵਾਲੀ ਚੀਜ਼ਾਂ ਬੰਦ ਕਰੋ, ਇਹ ਕਰੋ।
ਟੋਟਲੇ ਬੰਦ ਹੈ ਜੀ।
ਮੈਂ ਬੰਦ ਤੁਸੀਂ ਕਰਾਉਨੇ ਹੋ ਨਾ, ਬੰਦ ਨਹੀਂ ਹੈ, ਬੰਦ ਕੋਈ ਨਹੀਂ ਹੈ ਇਹ। ਬੰਦ ਤੁਸੀਂ ਕਰਾ ਰਹੇ ਹੋ।